ਮੈਂ ਇਹ ਵੀ ਬੇਨਤੀ ਕਰਦਾ ਸਾਰਿਆਂ ਨੂੰ, ਵੇਖੋ ਇਹ ਜਿਹੜੇ ਲੋਕ ਅੱਗੇ ਲੱਗਾ ਹੁੰਦਾ ਨਾ, ਇਹ ਬਹੁਤਾ ਕਾਮਯਾਬ ਨਹੀਂ ਹੁੰਦਾ।
ਨਹੀਂ, ਉਹ ਬਹੁਤਾ ਕਾਮਯਾਬ ਨਹੀਂਗਾ।
ਤੇ ਜਿਹੜੇ ਮੇਰੇ ਵੀਰਾਂ ਨੇ ਅਮ, ਅਗਲੇ ਚੱਕੇ ਲਾਉਣੇ ਆ, ਉਹ ਵੀ ਬਹੁਤਾ ਕਾਮਯਾਬ ਨਹੀਂ ਹੋਇਆ।
ਅਗਲੇ ਚੱਕਰ ਲਾਉਂਦੇ ਜਿਹੜਾ। ਠੀਕ ਹੈ ਜੀ।
ਉਹ ਨਾ ਇੱਕ ਦੋ ਵਾਰੀ ਚਾਬੀਆਂ ਲੱਗੀਆਂ ਤੇ ਜਾਮ ਹੋ ਗਿਆ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਅੱਜ ਮੇਲੇ ਤੇ ਆਏ ਜੀ?
ਹਾਂਜੀ।
ਅੱਛਾ ਜੀ, ਤੇ ਆਹ ਵੇਖਿਆ ਆਪਣੇ ਮੋਟਰਸਾਈਕਲ ਨੂੰ ਤੁਸੀਂ ਸੰਗਲ ਬੜਾ ਤਗੜਾ ਮਾਰਿਆ ਹੈ।
ਇਹ ਵਾਹਿਗੁਰੂ ਸੰਗਲ ਮਾਰਨਾ ਪੈਂਦਾ, ਕੀ ਕਰੀਏ, ਹੁਣ ਤਾਂ ਮਾਹੌਲ ਹੀ ਕੋਈ ਇਹੋ ਜਿਹਾ ਬਣਿਆ ਪਿਆ ਹੈ।
ਲੁੱਟਾਂ ਖੋਹਾਂ ਵੱਧ ਗਈਆਂ ਜੀ।
ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ ਵੀ ਮੈਂ ਇਸ ਤੋਂ ਪਹਿਲਾਂ ਦੋ ਮੋਟਰਸਾਈਕਲ ਚੁਕਾਏ ਆ।
ਅੱਛਾ ਜੀ।
ਦੋ ਮੋਟਰਸਾਈਕਲ ਮੁੜ ਕੇ ਨਹੀਂ ਲੱਭੇ ਜੀ।
ਉਹ ਲੱਭੇ ਨਹੀਂ ਮੁੜ ਕੇ?
ਗੁਰੂ ਹਰਸਹਾਏ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਦੋ ਮੋਟਰਸਾਈਕਲ ਚੱਕੇ ਗਏ।
ਠੀਕ ਹੈ ਜੀ।
ਘੱਟੋ ਘੱਟ ਵੀ ਮੇਰਾ ਡੇਢ ਦੋ ਲੱਖ ਦਾ ਨੁਕਸਾਨ ਹੋਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਇਹ ਮੋਟਰਸਾਈਕਲ ਲਿਆ ਤੇ ਮੇਰੇ ਮਨ 'ਚ ਇਹ ਗੱਲ ਆਈ ਵੀ ਇੱਕ ਨਾ ਇਹਦੇ ਸਾਈਡ ਤੇ ਲੌਕ ਹੁੰਦਾ ਇੱਧਰ, ਅਗਲੇ ਚੱਕੇ ਲਾਉਣੇ ਆ, ਉਹ ਵੀ ਬਹੁਤਾ ਕਾਮਯਾਬ ਨਹੀਂ ਹੋਇਆ।
ਠੀਕ ਆ। ਹਾਂਜੀ, ਅਗਲੇ ਚੱਕਰ ਲਾਉਂਦੇ ਜਿਹੜਾ। ਠੀਕ ਹੈ ਜੀ।
ਉਹ ਨਾ ਇੱਕ ਦੋ ਵਾਰੀ ਚਾਬੀਆਂ ਲੱਗੀਆਂ ਤੇ ਜਾਮ ਹੋ ਗਿਆ ਤੇ ਟੁੱਟ ਜਾਂਦਾ ਸੀ, ਜਾਂ ਇੱਕ ਵਾਰੀ ਉਹ ਚਾਬੀ ਨਾ ਲੱਭੀ ਤੇ ਉਹਨੂੰ ਤੋੜਨਾ ਪਿਆ।
ਠੀਕ ਹੈ ਜੀ। ਹੂੰ।
ਇਸ ਕਰਕੇ ਮੈਨੂੰ ਕਿਸੇ ਨੇ ਸਲਾਹ ਦਿੱਤੀ, ਮੈਨੂੰ ਆਂਹਦੇ ਬਾਬਾ ਜੀ ਤੂੰ ਨਾ ਉਹ ਲੌਕ ਲਵਾਉਣ ਦੀ ਬਜਾਏ ਆਹ ਤੂੰ ਸੰਗਲ ਲੈ, ਸੰਗਲ ਲੈ ਤੇ ਨਾਲ ਲੈ ਲੋ ਜੰਦਰਾ, ਵੱਡਾ ਜੰਦਰਾ।
ਹਾਂਜੀ। ਠੀਕ ਹੈ। ਵੱਡਾ ਜੰਦਰਾ। ਹੂੰ।
ਇਹ ਇਹ ਹੁਣ ਨਾ ਵੇਖੋ ਜੀ, ਜਦੋਂ ਇਹ ਇੱਥੋਂ ਲੱਗ ਗਈ ਚਾਬੀ ਤੇ ਚਾਬੀ ਨਾਲ ਲਾ ਕੇ ਤੇ ਇਹਨੂੰ ਐਵੇਂ ਬਾਹਰ ਕੱਢ ਲੈਣਾ, ਤੇ ਐਵੇਂ ਹੀ ਇੱਥੋਂ ਆ ਪਾ ਕੱਢ ਕੇ ਇਹਦੇ ਵਿੱਚੋਂ ਦੀ ਚੱਕੇ ਦੇ ਤੇ ਆ ਚਾਬੀ ਵਿੱਚ ਅੜਾ ਦੇਣੀ ਹੈ ਤੇ ਲੋਕ ਲਾ ਦੇਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਮੈਨੂੰ ਤੇ ਬਹੁਤ ਵਧੀਆ ਜਚਿਆ ਕੰਮ।
ਇਹ ਮੁੜ ਕੇ ਫਿਰ ਲਾਹ ਕੇ ਸੰਗਲ ਨੂੰ ਝੋਲੇ 'ਚ ਪਾ ਲੈਂਦੇ ਜੀ?
ਹਾਂਜੀ, ਮੁੜ ਕੇ ਆ ਬੈਗ ਰੱਖਿਆ ਤੇ ਬੈਗ ਦੇ ਵਿੱਚ ਸੰਗਲ ਪਾ ਲਈਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਤਲਬ ਨਾ ਜੀ ਵੇਖੋ ਜੀ, ਅੱਜ ਤੱਕ ਗਰੀਬ ਬੰਦੇ ਦਾ ਮੋਟਰਸਾਈਕਲ ਤਾਂ ਲਿਆ ਨਹੀਂ ਜਾਂਦਾ, ਲੱਖ ਤੋਂ ਉੱਤੇ ਮੋਟਰਸਾਈਕਲ ਹੋ ਗਿਆ ਤੇ ਇੱਕ ਮਿੰਟ ਲਾਉਂਦੇ ਆ, ਪਤਾ ਨਹੀਂ ਕਿੱਥੋਂ ਰੱਬ ਨੇ ਮਾਰ ਪਈ ਇਹਨਾਂ ਲੋਕਾਂ ਨੂੰ, ਮੋਟਰਸਾਈਕਲ ਹੀ ਬਾਹਲੇ ਚੱਕਦੇ ਆ।
ਨਹੀਂ ਲਿਆ ਜਾਂਦੇ, ਬਹੁਤ ਮਹਿੰਗਾ, ਲੱਖ ਤੋਂ ਉੱਤੇ ਹੋ ਗਿਆ ਮੋਟਰਸਾਈਕਲ। ਹੂੰ। ਜਿਹੜੇ ਪਹਿਲਾਂ ਦੋ ਚੁੱਕੇ ਗਏ, ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਕੀਤੀ ਹੈ ਜੀ ਪੁਲਿਸ ਨੂੰ ਕੰਪਲੇਂਟ, ਲਿਖ ਕੇ ਰੱਖ ਲੈਂਦੇ ਆ ਜੀ, ਰੱਖਾਂਗੇ ਧਿਆਨ, ਵੇਖਾਂਗੇ, ਕਰਾਂਗੇ, ਬਸ ਕਾਹਦਾ ਮੁੱਲ।
ਮੁੜ ਕੇ ਲੱਭੇ ਨਹੀਂ ਹੈ।
ਹਾਂ, ਟਰੇਸ ਨਹੀਂ ਕਰਦੇ।
ਠੀਕ ਹੈ।
ਜੇਕਰ ਕੋਈ ਟਰੇਸ ਕਰਨ ਨਾ ਚੀਜ਼ ਚੀਜ਼ ਲੱਭ ਸਕਦੀ, ਪਰ ਕਰਦੇ ਨਹੀਂ।
ਫਿਰ ਲੱਭ ਸਕਦੀ ਆ। ਹੂੰ।
ਇਸ ਕਰਕੇ ਮੈਂ ਸੋਚਿਆ ਵੀ ਆਹ ਸੰਗਲ ਵਾਲਾ ਕੰਮ ਜਿਹੜਾ ਨਾ ਵੀ ਆਪਾਂ ਇਹ ਕਰੀਏ ਕੰਮ, ਇਸ ਕਰਕੇ ਸੰਗਲ ਲਾ ਦਈਦਾ।
ਹਾਂਜੀ ਹਾਂਜੀ।
ਵੈਸੇ ਹੁਣ ਡਰ ਕੋਈ ਨਹੀਂ, ਸੇਫ ਹੈ ਇਹ, ਭਾਵੇਂ ਮੈਂ ਸਵੇਰੇ ਲੈ ਜਾ, ਮੈਨੂੰ ਕੋਈ ਡਰ ਨਹੀਂ, ਮੋਟਰਸਾਈਕਲ ਨਹੀਂ ਕਿਤੇ ਜਾ ਸਕਦਾ, ਚੁੱਕ ਕੇ ਤਾਂ ਭਾਵੇਂ ਲੈ ਜਾਣਾ ਜੀ।
ਹਾਂ, ਸੇਫ ਹੋਣਾ। ਹੂੰ, ਆ ਚੁੱਕ ਕੇ ਭਾਵੇਂ ਲੈ ਜਾਣਾ ਮੋਢਿਆਂ ਤੇ। ਹੂੰ
ਇਸ ਕਰਕੇ ਨਾ ਇਹ ਸੰਗਲ ਮਾਰਿਆ।
ਹੂੰ।
ਤੇ ਤੁਹਾਨੂੰ ਕਿੱਦਾਂ ਲੱਗਿਆ? ਵਧੀਆ ਇਹ ਜੀ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਇਹ ਤੁਹਾਡੀ ਸਕੀਮ ਸਾਨੂੰ ਆ ਜਿਹੜੀ ਤੁਸੀਂ ਨਵੀਂ ਸਕੀਮ ਲਾਈ, ਇਹ ਤਾਂ ਬੜਾ ਵਧੀਆ ਬਾਬਾ ਜੀ। ਇਹ ਤਾਂ ਬਹੁਤ ਹੀ ਤੁਸੀਂ ਇੱਕ ਆਪਦਾ ਸੇਫ ਕਰਨ ਵਾਸਤੇ ਉਪਰਾਲਾ ਜਿਹੜਾ ਵਧੀਆ ਕੀਤਾ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਚਲੋ ਧੰਨਵਾਦ ਬਾਬਾ ਜੀ, ਤੁਸੀਂ ਸਾਨੂੰ ਬੜੀ ਵਧੀਆ ਜਾਣਕਾਰੀ ਦਿੱਤੀ ਏ।
ਹਾਂਜੀ ਹਾਂਜੀ। ਨਹੀਂ ਜੀ, ਮੈਂ ਇਹ ਵੀ ਬੇਨਤੀ ਕਰਦਾ ਸਾਰਿਆਂ ਨੂੰ, ਵੇਖੋ ਇਹ ਜਿਹੜੇ ਲੋਕ ਅੱਗੇ ਲੱਗਾ ਹੁੰਦਾ ਨਾ, ਇਹ ਬਹੁਤਾ ਕਾਮਯਾਬ ਨਹੀਂ ਹੁੰਦਾ।
ਹਾਂਜੀ ਵਾਹਿ।
ਨਹੀਂ, ਉਹ ਬਹੁਤਾ ਕਾਮਯਾਬ ਨਹੀਂਗਾ।
ਤੇ ਜਿਹੜੇ ਮੇਰੇ ਵੀਰਾਂ ਨੇ ਮੋਟਰਸਾਈਕਲ ਅੱਗੇ ਚੁਕਾਏ ਆ, ਜਿਹੜੇ ਡਰਦੇ ਆ ਜਾਂ ਜਿਹੜੇ ਗਰੀਬ ਬੰਦਾ ਇੱਕ ਵਾਰੀ ਜ਼ਿੰਦਗੀ 'ਚ ਮੋਟਰਸਾਈਕਲ ਲੈਂਦਾ, ਦੁਬਾਰਾ ਲੈ ਨਹੀਂ ਸਕਦਾ, ਉਹਨਾਂ ਵਾਸਤੇ ਸੰਗਲ ਬਹੁਤ ਵਧੀਆ।
ਹਾਂ, ਦੁਬਾਰਾ ਲੈਣਾ ਔਖਾ ਹੋ ਜਾਂਦਾ।
ਬਾਜ਼ਾਰ 'ਚ, ਸ਼ਹਿਰ 'ਚ ਜਾਓ ਤੇ ਸੰਗਲਾਂ ਵਾਲੀ ਦੁਕਾਨ ਤੇ, ਲੋਹੇ ਵਾਲੀ ਦੁਕਾਨ ਤੇ ਜਾਓ ਤੇ ਲੋਹੇ ਵਾਲੀ ਦੁਕਾਨ ਤੇ ਜਾ ਕੇ ਉਹਨਾਂ ਨੂੰ ਆਖੋ ਵੀ ਮੋਟਾ ਸੰਗਲ ਦੇ ਦੇ, ਮਸ਼ੀਨੀ ਸੰਗਲ ਤੇ ਇੱਕ ਇਹੋ ਜਿਹਾ ਅ, ਜੰਦਰਾ ਜਿਹੜਾ ਲੋਕ, ਜਿਹੜਾ ਵੱਡਾ ਲੋਕ ਚਾਹੀਦਾ, ਉਹ ਵੀ ਨਿੱਕਾ ਜਿਹਾ ਤਾਂ ਐਵੇਂ ਲੈ ਲੂ ਜਾਂਦਾ ਮਾੜਾ।
ਹੂੰ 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 ਹਾਂ, ਮਸ਼ੀਨੀ ਸੰਗਲ ਜਿਹੜਾ। ਹੂੰ ਹੂੰ ਆ ਨਿੱਕੇ ਦਾ ਫਾਇਦਾ ਕੋਈ ਨਹੀਂਗਾ।
ਹਾਂ, ਐਡਾ ਲੋਕ ਲਓ ਤੇ ਲਾ ਦਿਓ ਤੇ ਸੇਫ ਹੋ ਕੇ ਜਿੱਥੇ ਮਰਜ਼ੀ ਜਾਓ, ਕਿਉਂਕਿ ਸਾਡਾ ਅਸੀਂ ਬਾਹਰ ਜਾਂਦੇ ਹਾਂ ਪ੍ਰੋਗਰਾਮਾਂ ਤੇ, ਸਾਡਾ ਢਾਡੀ ਜਥਾ ਹੈ, ਮਿਊਜ਼ਿਕ ਜਥਾ ਹੈ, ਤੇ ਬਾਹਰ ਤਕਰੀਬਨ ਰੋਜ਼ ਹੀ ਸਾਨੂੰ ਜਾਣਾ ਪੈਂਦਾ ਹੈ।
ਹੂੰ ਹਾਂਜੀ ਹਾਂਜੀ ਜਾਣਾ ਪੈਂਦਾ।
ਤੇ ਐਵੇਂ ਮੋਟਰਸਾਈਕਲ ਚਕਾਈ ਗਿਆ ਤੇ ਸਾਡਾ ਕੀ ਬਣੂਗਾ?
ਹਾਂਜੀ ਹਾਂਜੀ, ਚਲੋ ਧੰਨਵਾਦ ਜੀ।
ਹਾਂ, ਧੰਨਵਾਦ ਜੀ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।